ਮਹਾਂਕੁੰਭ ਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋਈ ਆ ਭਗਦੜ ਦੇ ਕਰਕੇ, ਵਿਵਾਦ ਬਹੁਤ ਵੱਡੇ ਪੱਧਰ ਤੇ ਆ। ਯੋਗੀ ਆਦਿੱਤਿਆਨਾਥ ਦੀ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਸਭ ਕੁਝ ਕੁਸ਼ਲ ਮੰਗਲ ਆ, ਅਸੀਂ ਬਹੁਤ ਵਧੀਆ ਪ੍ਰਬੰਧ ਕੀਤੇ ਸਨ, ਅਚਾਨਕ ਮੱਚੀ ਹੋਈ ਭਗਦੜ ਦੀ ਅਸੀਂ ਪੜਤਾਲ ਕਰਾਂਗੇ, ਇਹਦੀ ਜਾਂਚ ਕਰਵਾ ਰਹੇ ਹਾਂ। ਉਹ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ 25-25 ਲੱਖ ਰੁਪਈਆ ਦੇਣ ਦਾ ਐਲਾਨ ਕਰ ਦਿੱਤਾ। ਸਿਆਸਤ ਦੀ ਵੀ ਡੁਬਕੀ ਲੱਗ ਰਹੀ ਹੈ, ਆਸਥਾ ਦੀ ਵੀ ਡੁਬਕੀ ਲੱਗ ਰਹੀ ਹੈ, ਕਾਰੋਬਾਰ ਦੀ ਵੀ ਡੁਬਕੀ ਲੱਗ ਰਹੀ ਹੈ, ਅੰਧ ਵਿਸ਼ਵਾਸ ਦੀ ਵੀ ਡੁਬਕੀ ਲੱਗ ਰਹੀ ਹੈ, ਉਰਲੀਆਂ ਪਰਲੀਆਂ ਗੱਲਾਂ ਦੀ ਡੁਬਕੀ ਵੀ ਲੱਗ ਰਹੀ ਹੈ। ਪਰ ਤੁਹਾਨੂੰ ਪਤਾ ਨਹੀਂ ਹੋਣਾ ਇਸ ਗੱਲ ਦਾ ਕਿ ਪ੍ਰਯਾਗਰਾਜ, ਜਿੱਥੇ ਕਿ ਇਸ ਵੇਲੇ ਮਹਾਂਕੁੰਭ ਚੱਲ ਰਿਹਾ, ਇੱਥੇ ਸਰਕਾਰ ਦੇ ਵੱਲੋਂ ਖੋਇਆ ਪਾਇਆ ਕੇਂਦਰ ਬਣਾਇਆ ਗਿਆ। ਇਹਦਾ ਮਤਲਬ ਕੀ ਆ? ਜੇਕਰ ਕੁਝ ਗਵਾਚਿਆ ਤਾਂ ਵੀ ਉੱਥੇ ਦੱਸ ਦਿਓ, ਜੇਕਰ ਕੁਝ ਲੱਭਿਆ ਤਾਂ ਵੀ ਉੱਥੇ ਦੱਸ ਦਿਓ, ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਕਹਿ ਸਕਦੇ ਹਾਂ ਲੋਸਟ ਐਂਡ ਫਾਊਂਡ ਸੈਂਟਰ। ਲੱਭਿਆ ਗਵਾਚਿਆ ਕੇਂਦਰ ਬਣਾਇਆ। ਮੰਨ ਲਓ ਤੁਹਾਡਾ ਮੋਬਾਈਲ ਗਵਾਚ ਗਿਆ, ਤੁਹਾਡਾ ਬੱਚਾ ਗਵਾਚ ਗਿਆ, ਤੁਹਾਡਾ ਕੋਈ ਆਪਣਾ ਗਵਾਚ ਗਿਆ, ਤੁਸੀਂ ਜਾ ਕੇ ਉੱਥੇ ਦੱਸ ਸਕਦੇ ਹੋ, ਦਰਜ ਕਰਵਾ ਸਕਦੇ ਹੋ। ਜੇ ਤੁਹਾਨੂੰ ਕੋਈ ਚੀਜ਼ ਲੱਭੀ ਹੈ, ਤੁਸੀਂ ਤਾਂ ਵੀ ਦਰਜ ਕਰਵਾ ਸਕਦੇ ਹੋ। ਤੇ ਇਸ ਖੋਇਆ ਪਾਇਆ ਕੇਂਦਰ ਦੇ ਵਿੱਚ ਹਰ ਰੋਜ਼ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਬੈਠੇ ਰਹਿੰਦੇ ਆ। ਉਹਨਾਂ ਨੇ ਨਾਂ ਪਤੇ ਦਰਜ ਕਰਵਾਏ ਹੋਏ ਆ, ਪਰ ਜਿਹੜੇ ਭਗਦੜ ਦੇ ਵਿੱਚ ਉਹਨਾਂ ਦੇ ਆਪਣੇ ਗਵਾਚ ਗਏ, ਉਹਨਾਂ ਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲ ਰਹੀ। ਸਰਕਾਰ ਇਹ ਗੱਲ ਕਹਿੰਦੀ ਆ ਕਿ 50 ਲੋਕ ਜ਼ਖਮੀ ਹੋਏ ਆ, 30 ਲੋਕ ਮਰੇ ਆ। ਪਰ ਜੇਕਰ ਆਪਾਂ ਮੌਤਾਂ ਦੀ ਅਸਲ ਗਿਣਤੀ ਵੱਲ ਝਾਤ ਮਾਰੀਏ ਤੇ ਦੁਖਿਆਰਾਂ ਦੀ ਪੀੜ ਨੂੰ ਅਸੀਂ ਸੁਣੀਏ ਤੇ ਮੀਡੀਆ ਦੇ ਵਿੱਚ ਆਉਂਦੀਆਂ ਰਿਪੋਰਟਾਂ ਦੇਖੀਏ ਤਾਂ ਝੂਠ ਬਹੁਤ ਵੱਡਾ ਸਾਹਮਣੇ ਆਉਂਦਾ। ਇਹ ਤਾਂ ਹੁਣ ਲੋਕ ਸਭਾ ਦੇ ਵਿੱਚ ਵੀ ਗੱਲ ਉੱਠੀ, ਕਿਉਂਕਿ ਮੱਲਿਕਾਰਜੁਨ ਖੜਗੇ ਸਾਹਿਬ ਨੇ ਇਹ ਗੱਲ ਕਹੀ ਕਿ ਭਾਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮਹਾਂਕੁੰਭ ਦੇ ਵਿੱਚ ਮਾਰੇ ਗਏ, ਤਾਂ ਸਪੀਕਰ ਜਗਦੀਪ ਧਨਖੜ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਭਾਈ ਹਜ਼ਾਰਾਂ ਸ਼ਬਦ ਵਾਪਸ ਲਓ। ਉਹ ਕਹਿੰਦੇ ਵੀ ਯੋਗੀ ਸਰਕਾਰ ਅਸਲ ਮ੍ਰਿਤਕਾਂ ਦੀ ਗਿਣਤੀ ਦੱਸ ਦੇਵੇ, ਮੈਂ ਆਪਣੇ ਸ਼ਬਦ ਵਾਪਸ ਲੈ ਲੈਣਾ। ਜਇਆ ਬੱਚਨ ਦੇ ਵੱਲੋਂ ਇਹ ਗੱਲ ਕਹੀ ਗਈ ਪਾਰਲੀਮੈਂਟ ਦੇ ਬਾਹਰ ਕਿ ਉੱਥੇ ਲੋਕ ਜਿਹੜੇ ਮਰ ਗਏ ਉਹਨਾਂ ਨੂੰ ਗੰਗਾ ਦੇ ਵਿੱਚ ਸੁੱਟ ਦਿੱਤਾ ਗਿਆ ਤੇ ਪਾਣੀ ਦੂਸ਼ਿਤ ਕਰ ਦਿੱਤਾ ਗਿਆ। ਇਹ ਚਲੋ ਧਾਰਮਿਕ ਭਾਵਨਾ ਦੇ ਉੱਤੇ ਸੱਟ ਮਾਰਨ ਵਾਲੀ ਗੱਲ ਆ, ਕਿਉਂਕਿ ਗੰਗਾ ਦੇ ਨਾਲ ਲੋਕਾਂ ਦੇ ਜਜ਼ਬਾਤ ਜੁੜੇ ਹੋਏ ਆ। ਪਰ ਉਹਨੇ ਇਹ ਗੱਲ ਕਹੀ ਆ ਕਿ ਇੱਥੇ ਮ੍ਰਿਤਕਾਂ ਦੀ ਗਿਣਤੀ ਵੀ ਲੁਕੋਈ ਗਈ ਆ ਤੇ ਇੱਥੇ ਜ਼ਖਮੀਆਂ ਦੀ ਗਿਣਤੀ ਵੀ ਲੁਕੋਈ ਗਈ ਆ। ਤੇ ਹੁਣ ਇੱਕ ਹੋਰ ਗੱਲ ਦੱਸਦਾ ਮੈਂ, ਇੱਕ ਹੈਗੇ ਨੇ ਸਵਾਮੀ ਅਵਿਮੁਕਤੇਸ਼ਵਰ ਸ਼ੰਕਰਾਚਾਰੀਆ, ਸਵਾਮੀ ਅਵਿਮੁਕਤੇਸ਼ਵਰ ਸ਼ੰਕਰਾਚਾਰੀਆ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸਰਕਾਰ ਤਾਂ ਕਹਿੰਦੀ ਵੀ 30 ਬੰਦੇ ਮਰੇ ਆ, 30 ਸ਼ਰਧਾਲੂ ਮਰੇ ਆ, ਪਰ ਕਫਨ ਦੇ ਉੱਤੇ ਲਿਖਿਆ ਸੀਗਾ ਲਾਸ਼ ਨੰਬਰ 35, ਲਾਸ਼ ਨੰਬਰ 43, ਲਾਸ਼ ਨੰਬਰ 57, ਲਾਸ਼ ਨੰਬਰ 64। ਜੇ ਮਰੇ 30 ਆ ਤੇ ਲਾਸ਼ ਨੰਬਰ 64 ਕਿਵੇਂ ਬਣ ਗਈ? ਉਹਨਾਂ ਨੇ ਕਿਹਾ ਜੀ 1500 ਦੇ ਕਰੀਬ ਲੋਕ ਇਸ ਵੇਲੇ ਗਾਇਬ ਆ, ਜਿਹੜੇ ਕਿ ਲੱਭ ਨਹੀਂ ਰਹੇ, ਤੇ ਸਰਕਾਰ ਜਾਣਬੁੱਝ ਕੇ ਇਹਦੇ ਉੱਤੇ ਪਰਦਾ ਪਾ ਰਹੀ ਹੈ। ਤੇ ਯੋਗੀ ਆਦਿੱਤਿਆਨਾਥ ਦੀ ਸਰਕਾਰ ਨੇ ਇੱਥੇ ਕੋਈ ਚੱਜ ਦਾ ਪ੍ਰਬੰਧ ਨਹੀਂ ਕੀਤਾ, ਸਤਿਆਨਾਸ਼ ਕਰਕੇ ਰੱਖਤਾ। ਹੁਣ ਮੈਂ ਤੁਹਾਨੂੰ ਤਿੰਨ ਚਾਰ ਉਦਾਹਰਨਾਂ ਦਿੰਨਾ ਵੀ ਭਾਈ ਇੱਥੇ ਵਾਪਰਿਆ ਕੀ ਹੋਊਗਾ, ਇਹਨੂੰ ਗੌਰ ਨਾਲ ਸੁਣਿਓ। ਪ੍ਰਯਾਗਰਾਜ ਦੇ ਵਿੱਚ ਇੱਕ ਪ੍ਰੀਤ ਨਗਰ ਆ, ਪ੍ਰੀਤ ਨਗਰ ਦੀ ਵਾਸੀ ਨੀਲਮ ਸ਼੍ਰੀਵਾਸਤਵ, ਨੀਲਮ ਸ਼੍ਰੀਵਾਸਤਵ ਦੀ ਮੌਤ ਹੋ ਗਈ ਆ। ਉਹ ਵੀ ਇੱਥੇ ਕੁੰਭ ਦੇ ਮੇਲੇ ਦੇ ਉੱਤੇ ਗਈ ਸੀ। 57 ਸਾਲ ਦੀ ਉਮਰ, 7 ਜਣੇ ਗਏ ਸੀ ਇਸ ਮਹਾਂਕੁੰਭ ਦੇ ਵਿੱਚ।
ਤੇ ਇਸ ਬੀਬੀ ਦੀ ਲਾਸ਼ ਮਿਲੀ ਆ ਹਸਪਤਾਲ ਦੇ ਵਿੱਚੋਂ। ਉਹਦੇ ਪੁੱਤ ਸੁਮੀਤ ਸ਼੍ਰੀਵਾਸਤਵ ਨੇ ਇਹ ਗੱਲ ਕਹੀ ਆ। ਪੁੱਤ ਹੈਗਾ ਸੁਮੀਤ ਸ਼੍ਰੀਵਾਸਤਵ, ਮਾਂ ਹੈਗੀ ਜੀ ਨੀਲਮ ਸ਼੍ਰੀਵਾਸਤਵ। ਪੁੱਤ ਨੇ ਇਹ ਗੱਲ ਕਹੀ ਆ ਕਿ ਸਾਡੀ ਮਾਂ ਦੀ ਭਗਦੜ ਦੇ ਵਿੱਚ ਉੱਥੇ ਮੌਤ ਹੋ ਗਈ ਤੇ ਸਾਨੂੰ ਪਤਾ ਉਦੋਂ ਲੱਗਾ ਜਦੋਂ ਅਸੀਂ ਹਸਪਤਾਲ ਦੇ ਵਿੱਚ ਗਏ ਤੇ ਹਸਪਤਾਲ ਦੇ ਵਿੱਚ ਸਾਨੂੰ ਇੱਕ ਬੈਗ ਦੇ ਵਿੱਚ, ਚਿੱਟੇ ਰੰਗ ਦੇ ਬੈਗ ਦੇ ਵਿੱਚ ਮਾਂ ਦੀ ਲਾਸ਼ ਪਾ ਕੇ ਦੇ ਦਿੱਤੀ ਗਈ ਆ। ਉਹਦੇ ਉੱਤੇ ਲਿਖਿਆ ਸੀ ਲਾਸ਼ ਨੰਬਰ 5। ਹੁਣ ਵਿਚਲੀ ਗੱਲ ਕਿੱਥੇ ਲੁਕੀ ਆ? ਜਿਹੜੀ 30 ਲੋਕਾਂ ਦੀ ਸੂਚੀ ਸਰਕਾਰ ਨੇ ਜਾਰੀ ਕੀਤੀ ਵੀ ਆਹ ਮ੍ਰਿਤਕ 30 ਜਾਣੇ ਆ, ਉਹਦੇ ਵਿੱਚ ਇਸ ਔਰਤ ਦਾ, ਨੀਲਮ ਸ਼੍ਰੀਵਾਸਤਵ ਦਾ ਨਾਂ ਹੀ ਹੈ ਨਹੀਂ। ਲਾਸ਼ ਫੜਾਤੀ ਤੇ ਸੂਚੀ ਦੇ ਵਿੱਚ ਨਾਂ ਹੈ ਨਹੀਂ। ਤੇ ਹੁਣ ਦੱਸੋ ਵੀ ਭਾਈ ਮੌਤਾਂ ਦੀ ਗਿਣਤੀ ਵੱਧ ਹੋਈ ਹੋਊਗੀ ਕਿ ਘੱਟ ਹੋਈ ਹੋਊਗੀ? ਕਈ ਇਹੋ ਜਿਹੇ ਲੋਕ ਆ ਵੀ ਜਿਨ੍ਹਾਂ ਦੀ ਮੌਤ ਹੋ ਗਈ, ਪਰਿਵਾਰ ਨੇ ਸੰਸਕਾਰ ਵੀ ਕਰਤਾ, ਪਰ ਸਰਕਾਰੀ ਸੂਚੀ ਦੇ ਵਿੱਚ ਨਾਂ ਹੈ ਨਹੀਂ। ਦੱਸੋ ਇਹਦੇ ਵਿੱਚ ਕੀ ਰੋਲ ਘਚੋਲਾ ਹੋਊਗਾ? ਇਹਦੇ ਵਿੱਚ ਕੁਝ ਨਾ ਕੁਝ ਤਾਂ ਝੋਲ ਹੈ। ਸੈਕਟਰ 21, ਆਪਾਂ ਤਾਂ ਇਹ ਗੱਲ ਕਹਿੰਦੇ ਵੀ ਚਲੋ ਸੰਗਮ ਘਾਟ ਦੇ ਉੱਤੇ ਭਗਦੜ ਮੱਚੀ ਆ, ਪਰ ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ ਭਗਦੜ ਮੱਚੀ ਆ। ਇੱਕ ਉੱਥੇ ਸੈਕਟਰ 21 ਆ, ਇੱਥੇ ਭਗਦੜ ਮੱਚੀ ਆ। ਨਗੀਨਾ ਮਿਸ਼ਰਾ ਨਾਂ ਦੀ ਇੱਕ ਔਰਤ ਆ ਜਿਹੜੀ, ਉਹਦੀ ਮੌਤ ਹੋਈ ਆ। ਉਹਦਾ ਦਿਓਰ ਆ ਜਿਹੜਾ ਗਣੇਸ਼ ਮਿਸ਼ਰਾ, ਉਹਨੇ ਗੱਲ ਕਹੀ ਆ ਕਿ ਮੇਰਾ ਉਸ ਦਿਨ ਭਰਾ ਕਿਸੇ ਕੰਮ ਤੇ ਬਿਜ਼ੀ ਸੀ, ਮੈਂ ਆਪਣੀ ਭਰਜਾਈ ਨੂੰ, ਮਾਂ ਸਮਾਨ ਭਰਜਾਈ ਨੂੰ ਲੈ ਕੇ ਗਿਆ। ਦਿਓਰ ਗਣੇਸ਼ ਮਿਸ਼ਰਾ ਨੇ ਗੱਲ ਕਹੀ ਆ ਤੇ ਨਗੀਨਾ ਮਿਸ਼ਰਾ ਨੂੰ ਲੈ ਗਏ। ਉਹ ਕਹਿੰਦੇ ਵੀ ਬਹੁਤ ਜ਼ਿਆਦਾ ਭੀੜ ਸੀ, ਹੁੱਜਾਂ ਵੱਜ ਰਹੀਆਂ ਸੀ, ਪੈਰ ਮਿੱਧੇ ਜਾ ਰਹੇ ਸੀ, ਧੱਕੇ ਵੱਜ ਰਹੇ ਸੀ। ਮੇਰੀ ਭਾਬੀ ਨੇ ਕਿਹਾ ਮੈਨੂੰ ਪਾਣੀ ਚਾਹੀਦਾ, ਉਹਦਾ ਦਮ ਘੁੱਟਿਆ ਜਾ ਰਿਹਾ ਸੀ। ਲਓ ਜੀ ਪਾਣੀ ਮੈਂ ਦੇਤਾ, ਫਿਰ ਉਹ ਡਿੱਗ ਪਈ, ਲਤੜੀ ਗਈ, ਮੌਤ ਹੋ ਗਈ। ਕਿਉਂ ਹੋਈ? ਕਿਉਂਕਿ ਪੁਲਿਸ ਨੇ ਉਹ ਕਹਿੰਦਾ ਮੂਹਰੇ ਬੈਰੀਕੇਡਿੰਗ ਕੀਤੀ ਸੀ ਉੱਥੇ। ਕਹਿੰਦੇ ਜੀ ਕਿ ਐਂਬੂਲੈਂਸ ਨਹੀਂ ਆਈ, ਅਸੀਂ ਬੜਾ ਰੌਲਾ ਪਾਇਆ ਤੇ ਕਹਿੰਦੇ ਜਦੋਂ ਐਂਬੂਲੈਂਸ ਨਹੀਂ ਆਈ ਤੇ ਫਿਰ ਅਸੀਂ ਇੱਕ ਦੁਕਾਨਦਾਰ ਦੇ ਕੋਲੋਂ ਮੰਜਾ ਲਿਆ ਤੇ ਮੰਜੇ ਦੇ ਉੱਤੇ ਪਾ ਕੇ ਉਹਨੂੰ ਹਸਪਤਾਲ ਦੇ ਵਿੱਚ ਲੈ ਗਏ, ਉਹਦੀ ਮੌਤ ਹੋ ਗਈ ਹੈ। ਇਹਨਾਂ ਲੋਕਾਂ ਦਾ ਨਾਂ ਸੂਚੀ ਦੇ ਵਿੱਚ ਹੈ ਨਹੀਂ, ਕਿਉਂਕਿ ਇਕੱਲੇ ਸੰਗਮ ਘਾਟ ਦੇ ਉੱਤੇ ਮੱਚੀ ਹੋਈ ਭਗਦੜ ਵਾਲਿਆਂ ਦੀ, ਮੌਤਾਂ ਵਾਲਿਆਂ ਦੀ, ਜ਼ਖਮੀਆਂ ਦੀ ਸੂਚੀ ਦੱਸੀ ਗਈ ਹੈ। ਹੁਣ ਇਸ ਤੋਂ ਅਗਲੀ ਗੱਲ ਹੈ ਵੀ ਜਬਲਪੁਰ ਦੇ ਵਿੱਚੋਂ ਸਤਿਅਮ ਸੁਹਾਨੇ, ਜਬਲਪੁਰ ਖੇਤਰ ਦੇ ਵਿੱਚੋਂ ਸਤਿਅਮ ਸੁਹਾਨੇ ਨਾਂ ਦਾ ਇੱਕ ਵਿਅਕਤੀ ਆਇਆ। ਉਹਨੇ ਇਹ ਗੱਲ ਕਹੀ ਹੈ ਕਿ 29 ਜਨਵਰੀ ਤੋਂ ਬਾਅਦ ਮੈਨੂੰ ਮੇਰੇ ਪਿਤਾ ਸਤੀਸ਼ ਲੱਭੇ ਨਹੀਂ। ਸਤਿਅਮ ਸੁਹਾਨੇ ਪੁੱਤ ਦਾ ਨਾਂ ਤੇ ਪਿਓ ਦਾ ਨਾਂ ਹੈਗਾ ਜੀ ਸਤੀਸ਼। ਉਹਨੇ ਕਿਹਾ ਕਿ ਆਖਰੀ ਵਾਰ ਮੇਰੀ ਆਪਣੇ ਬਾਪ ਦੇ ਨਾਲ 28 ਤਰੀਕ ਨੂੰ ਗੱਲ ਹੋਈ ਸੀ, ਫੋਨ ਬੰਦ ਆ ਉਸ ਦਿਨ ਤੋਂ ਬਾਅਦ। ਤੇ ਪ੍ਰਸ਼ਾਸਨ ਨੂੰ ਅਸੀਂ ਜਦੋਂ ਕਹਿੰਦੇ ਵੀ ਭਾਈ ਸਾਡਾ ਬਾਪ ਨਹੀਂ ਮਿਲ ਰਿਹਾ, ਸਾਡਾ ਪਰਿਵਾਰ ਦਾ ਜੀ ਨਹੀਂ ਮਿਲ ਰਿਹਾ, ਸਾਡੇ ਪਰਿਵਾਰ ਦਾ ਮੁਖੀ ਨਹੀਂ ਲੱਭ ਰਿਹਾ, ਉਹ ਅੱਗੋਂ ਉੱਤਰ ਪਤਾ ਕੀ ਦਿੰਦਾ? ਗੰਗਾ 'ਚ ਰੁੜ ਗਏ ਹੋਣੇ, ਕੀ ਕਹਿ ਸਕਦੇ ਆ, ਜੋ ਲਿਖੀ ਸੀ ਉਵੇਂ ਬੀਤ ਗਈ, ਹੁਣ ਕੀ ਕਰ ਸਕਦੇ ਆ। ਉਹਨੇ ਕਿਹਾ ਜੀ ਕਿ ਥਾਂ ਥਾਂ ਦੇ ਉੱਤੇ ਕੈਮਰੇ ਲੱਗੇ ਆ, ਪੁਲਿਸ ਕਹਿੰਦੀ ਅਸੀਂ ਚੌਕਸੀ ਬਹੁਤ ਵਰਤ ਰਹੇ ਆ, ਸਰਕਾਰ ਕਹਿੰਦੀ ਅਸੀਂ ਕਸਰ ਕੋਈ ਨਹੀਂ ਛੱਡ ਰਹੇ, ਤੇ ਫਿਰ ਮੇਰੇ ਪਿਤਾ ਦਾ ਵਾਲੀ ਵਾਰਸ ਕੌਣ ਆ, ਸਾਨੂੰ ਬਾਡੀ ਦੇ ਦਿਓ। ਉਹ ਕਹਿੰਦਾ ਜੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਮੇਰੇ ਪਿਤਾ ਦੀ ਲਾਸ਼ ਦੇ ਦਿਓ। ਕੀ ਇਹ ਕੁਸ਼ਲ ਪ੍ਰਬੰਧਾਂ ਦਾ ਇੱਕ ਨਤੀਜਾ? ਫਿਰ ਇੱਕ ਹੋਰ ਉਦਾਹਰਨ ਲੈ ਲਓ, ਦਰਭੰਗਾ ਦੇ ਵਿੱਚ ਰੋਹਿਤ ਨਾਂ ਦਾ ਇੱਕ ਮੁੰਡਾ ਆਇਆ ਇੱਥੇ। ਦਰਭੰਗਾ ਦੇ ਵਿੱਚੋਂ ਰੋਹਿਤ ਨਾਂ ਦਾ ਮੁੰਡਾ ਆਇਆ, ਉਹਦੇ ਪਿਤਾ ਦਾ ਨਾਂ ਹੈਗਾ ਜਵਾਹਰ ਯਾਦਵ। ਜਵਾਹਰ ਯਾਦਵ ਨੂੰ ਜਾਣੀ ਕਿ ਆਪਣੇ ਪਿਤਾ ਨੂੰ ਰੋਹਿਤ ਲੱਭ ਰਿਹਾ।
ਉਹਨੇ ਗੱਲ ਕਹੀ ਆ ਕਿ ਸਾਨੂੰ ਮੁਆਵਜ਼ਾ ਨਹੀਂ ਚਾਹੀਦਾ, ਸਾਨੂੰ ਆਪਣੇ ਬਾਪ ਦੀ ਬਾਡੀ ਚਾਹੀਦੀ ਆ। ਉਹ ਕਹਿੰਦਾ ਮੈਂ ਥਾਣੇ ਦੇ ਵਿੱਚ ਜਾਣਾ, ਪੁਲਿਸ ਸਟੇਸ਼ਨ ਗਿਆ, ਪ੍ਰਸ਼ਾਸਨ ਕੋਲ ਗਿਆ, ਅਧਿਕਾਰੀਆਂ ਦੇ ਕੋਲ ਗਿਆ। ਉਹ ਅੱਗੋਂ ਪਤਾ ਕੀ ਕਹਿੰਦੇ ਆ? ਗਵਾਚ ਗੂਚ ਜਾਂਦੇ ਹੁੰਦੇ, ਬਾਅਦ ਦੇ ਵਿੱਚ ਲੱਭ ਲੁੱਭ ਜਾਂਦੇ ਹੁੰਦੇ ਆ। ਫਿਰ ਉਹ ਕਹਿੰਦੇ ਵੀ 20-25 ਫੋਟੋਆਂ ਕਢਵਾ ਲਾ, ਵੱਖ-ਵੱਖ ਥਾਵਾਂ ਤੇ ਲਾ ਦੇ, ਕੀ ਪਤਾ ਲੱਭ ਹੀ ਜਾਵੇ। ਹੁਣ ਇੰਨੇ ਵੱਡੇ ਇਕੱਠ ਦੇ ਵਿੱਚੋਂ ਕਿਹਨੂੰ ਲੱਭ ਕੇ ਦੇਗੇ? ਉਹ ਕਹਿੰਦਾ ਜੀ ਕਿ ਆਖਰੀ ਵਾਰ ਮੇਰੀ ਵੀ ਆਪਣੇ ਬਾਪ ਦੇ ਨਾਲ 28 ਤਰੀਕ ਨੂੰ ਗੱਲ ਹੋਈ ਸੀ। ਮੈਂ ਤੁਹਾਨੂੰ ਚਾਰ ਘਟਨਾਵਾਂ ਇਸ ਕਰਕੇ, ਚਾਰ ਗੱਲਾਂ, ਚਾਰ ਉਦਾਹਰਨਾਂ ਇਸ ਕਰਕੇ ਦੱਸੀਆਂ ਕਿਉਂਕਿ ਇਹੋ ਜਿਹੇ ਪਤਾ ਨਹੀਂ ਕਿੰਨੇ 40 ਹੋਰ ਹੋਣ, ਪਤਾ ਨਹੀਂ ਕਿੰਨੇ 14 ਹੋਰ ਹੋਣ, ਪਤਾ ਨਹੀਂ ਕਿੰਨੇ 400 ਕਿੰਨੇ ਹੋਰ ਹੋਣ। ਪਰ ਇਹ ਆ ਕਿ ਉੱਥੇ ਬਹੁਤ ਕੁਝ ਭਗਦੜ ਦੇ ਨਾਂ ਦੇ ਉੱਤੇ ਲੁਕੋਇਆ ਗਿਆ। ਭਗਦੜ ਮੱਚ ਗਈ, ਲੋਕ ਮਰ ਗਏ, ਦੁੱਖ ਹੋਇਆ ਸਾਨੂੰ ਇਸ ਗੱਲ ਦੇ ਉੱਤੇ। 1700 ਤੋਂ ਵੱਧ ਕਰੋੜ ਦਾ ਬਜਟ ਆ ਇੱਥੇ, 1700 ਕਰੋੜ ਤੋਂ ਵੱਧ ਦਾ ਬਜਟ ਆ ਇੱਥੇ, ਪਰ ਭਾਈ ਉੱਥੇ ਪ੍ਰਬੰਧ ਕਿਵੇਂ ਆ ਆਪਾਂ ਸਮਝ ਸਕਦੇ ਆ। ਯੋਗੀ ਆਦਿੱਤਿਆਨਾਥ ਨੇ ਇੱਕ ਵਾਰੀ ਇਹ ਗੱਲ ਕਹੀ ਸੀ ਕਿ 40 ਕਰੋੜ ਆਉਣ ਦੀ, ਲੋਕਾਂ ਦੇ ਆਉਣ ਦੀ ਸੰਭਾਵਨਾ, ਪਰ ਸਾਡੇ ਕੋਲੇ ਪ੍ਰਬੰਧ 100 ਕਰੋੜ ਦਾ ਵੀ ਹੈਗਾ। ਤੁਸੀਂ ਦੇਖੋ ਵੀ ਇਹਦੇ ਵਿੱਚ ਕਿੰਨਾ ਵੱਡਾ ਝੋਲ ਆ। ਭਾਰਤ ਦੀ ਆਬਾਦੀ 130 ਕਰੋੜ ਤੋਂ ਥੋੜੀ ਜਿਹੀ ਵੱਧ ਹੋਊਗੀ। ਜੇ ਇੱਕ ਸ਼ਹਿਰ ਦੇ ਵਿੱਚ, ਇਕੱਲੇ ਪ੍ਰਯਾਗਰਾਜ ਦੇ ਵਿੱਚ 130 ਕਰੋੜ ਦੇ ਵਿੱਚੋਂ 100 ਕਰੋੜ ਬੰਦਾ ਉੱਥੇ ਕਿਵੇਂ ਆ ਜਾਊਗਾ? ਮਤਲਬ ਇਹ ਆ ਕਿ ਉੱਥੇ ਬਹੁਤ ਕੁਝ ਇਹੋ ਜਿਹਾ ਹੋਇਆ ਜਿਹੜਾ ਕਿ ਆਸਥਾ ਦੇ ਵਿੱਚ ਲੁਕੋ ਦਿੱਤਾ ਗਿਆ, ਜਿਹੜਾ ਕਿ ਮਹਾਂਕੁੰਭ ਦੇ ਵਿੱਚ ਜੋ ਕੁਝ ਵਾਪਰਿਆ ਉਹਦੇ ਵਿੱਚ ਪਰਦਾ ਪਾ ਦਿੱਤਾ ਗਿਆ। ਮੌਤਾਂ ਦੀ ਗਿਣਤੀ ਇਸ ਤੋਂ ਵੱਧ ਹੋਊਗੀ ਜਿਵੇਂ ਕਿ ਇਹ ਦੱਸਿਆ ਗਿਆ। ਹੁਣ ਤਾਂ ਇਹ ਗੱਲ ਕਹਿ ਦਿੱਤੀ ਜਾਣੀ ਨਾ ਕਿ ਗੰਗਾ ਦੇ ਵਿੱਚ ਡੁਬਕੀ ਲਾਉਣ ਗਏ, ਰੁੜ ਗਏ ਹੋਣੇ ਆ, ਕੀ ਪਤਾ ਜੀ ਉਹਨਾਂ ਦੇ ਬਾਰੇ ਸਾਨੂੰ ਕੀ ਗਿਆਨ ਆ। ਪਰ ਸੱਚਾਈਆਂ ਬਹੁਤ ਸਾਰੀਆਂ ਐਸੀਆਂ ਹੋ ਸਕਦੀਆਂ ਜਿਹੜੀਆਂ ਲੁਕੀਆਂ ਹੋਣ। ਇਹ ਸਿਆਸਤਦਾਨਾਂ ਵਾਸਤੇ ਸਿਆਸਤ ਦਾ ਵਿਸ਼ਾ। ਕਾਂਗਰਸ ਨੇ ਬੀਜੇਪੀ ਨੂੰ ਕੁਝ ਕਹਿਤਾ, ਬੀਜੇਪੀ ਨੇ ਸਮਾਜਵਾਦੀ ਪਾਰਟੀ ਨੂੰ ਕੁਝ ਕਹਿਤਾ, ਸਮਾਜਵਾਦੀ ਪਾਰਟੀ ਨੇ ਆਮ ਆਦਮੀ ਪਾਰਟੀ ਨੂੰ ਕੁਝ ਕਹਿਤਾ। ਇਦਾਂ ਗਏ ਮੁੜਨੇ ਨਹੀਂ, ਇਦਾਂ ਵਿਛੜੇ ਘਰ ਨੂੰ ਮੁੜ ਆਉਣਗੇ ਇਸ ਗੱਲ ਦਾ ਯਕੀਨ ਨਹੀਂ। ਤੇ ਬੀਜੇਪੀ ਦੀ ਇੱਕ ਆਗੂ ਨੇ ਗੱਲ ਕਹੀ ਹੈ, ਤੁਸੀਂ ਦੇਖੋ ਗੌਰ ਨਾਲ ਗੱਲ ਸੁਣਿਓ। ਜਦੋਂ ਸੈਕਟਰ 21 ਵਾਲੀ ਗੱਲ ਹੋਈ ਨਾ, ਨਗੀਨਾ ਮਿਸ਼ਰਾ ਦੀ ਭਗਦੜ ਦੇ ਕਰਕੇ ਜਿਹੜੀ ਮੌਤ ਹੋਈ ਆ, ਜਿਹਦੇ ਦਿਓਰ ਨੇ ਗੱਲ ਕਹੀ ਜਿਹੜੀ ਮੈਂ ਮੁੱਢ ਦੇ ਵਿੱਚ ਦੱਸੀ ਆ, ਉਹ ਕਹਿੰਦਾ ਜੀ ਕਿ ਜਦੋਂ ਹੁਣ ਇਹ ਸਾਰੀ ਗੱਲ ਸਾਹਮਣੇ ਆ ਗਈ ਤਾਂ ਬੀਜੇਪੀ ਦੀ ਇੱਕ ਨੇਤਾ ਨੇ ਗੱਲ ਕਹੀ ਆ ਕਿ ਨਗੀਨਾ ਮਿਸ਼ਰਾ ਦਾ ਨਾਂ ਅਸੀਂ ਮ੍ਰਿਤਕਾਂ ਦੀ ਸੂਚੀ ਦੇ ਵਿੱਚ ਸ਼ਾਮਲ ਕਰਵਾਵਾਂਗੇ ਤੇ ਇਹਨਾਂ ਦੇ ਟੱਬਰ ਨੂੰ ਅਸੀਂ ਮੁਆਵਜ਼ਾ ਦੇ ਦਿਆਂਗੇ। ਲੋਕ ਉੱਥੇ ਮਰਨ ਵਾਸਤੇ ਨਹੀਂ ਗਏ ਤੇ ਜਦੋਂ ਮਰ ਗਏ ਤੇ ਟੱਬਰ ਦੇ ਜੀ ਮੁਆਵਜ਼ੇ ਵਾਸਤੇ ਨਹੀਂ ਗਏ ਵੀ ਸਾਨੂੰ 25-25 ਲੱਖ ਮਿਲੇ। ਉਹ ਮੁਕਤੀ ਦੇ ਵਾਸਤੇ ਗਏ। ਹਰ ਕਿਸੇ ਦੀ ਮੁਕਤੀ ਦੇ ਲਈ ਪਰਿਭਾਸ਼ਾ ਵੱਖੋ ਵੱਖਰੀ ਆ। ਉਹ ਉੱਥੇ ਇਸ ਕਰਕੇ ਗਏ ਤਾਂ ਜੋ ਅਸੀਂ ਉੱਥੇ ਜਾ ਕੇ ਇਸ਼ਨਾਨ ਕਰਕੇ ਤ੍ਰਿਪਤ ਹੋ ਸਕੀਏ। ਪਰ ਤੁਸੀਂ ਉੱਥੇ ਜੇਕਰ ਮੌਤ ਲੈ ਕੇ ਆਉਨੇ ਆ, ਬੈਗ ਦੇ ਵਿੱਚ ਪਈ ਹੋਈ ਆਪਦੇ ਬਾਪ ਦੀ, ਆਪਣੀ ਭੈਣ ਦੀ, ਆਪਣੀ ਮਾਂ ਦੀ, ਆਪਣੇ ਭਰਾ ਦੀ, ਆਪਣੇ ਸਕੇ ਸੰਬੰਧੀ ਦੀ, ਆਪਣੇ ਦੋਸਤ ਦੀ ਲਾਸ਼ ਲੈ ਕੇ ਆਉਨੇ ਆ, ਤਾਂ ਤੁਹਾਡੇ ਮਨ ਦੇ ਉੱਤੇ ਕੀ ਬੀਤਦਾ ਹੋਊਗਾ? ਸਿਆਸੀ ਲੋਕਾਂ ਨੇ ਇਹੋ ਜਿਹੀਆਂ ਖੇਡਾਂ ਖੇਡੀ ਜਾਣੀਆਂ, ਆਪਾਂ ਲੋਕਾਂ ਨੇ ਮਰੀ ਜਾਣਾ। ਧਰਮ ਦੇ ਨਾਂ ਦੇ ਉੱਤੇ ਜੇਕਰ ਕੋਈ ਵੀ ਗੱਲ ਕਹੀਏ ਤਾਂ ਫਿਰ ਭਾਵਨਾ ਭੜਕ ਜਾਂਦੀ ਆ। ਅਸੀਂ ਹਿੰਦੂ ਧਰਮ ਦਾ ਬਹੁਤ ਸਤਿਕਾਰ ਕਰਦੇ, ਸਾਡੇ ਆਪਣੇ ਭੈਣਾਂ ਵੀਰ ਆ। ਮਹਾਂਕੁੰਭ ਦੇ ਵਿੱਚ ਡੁਬਕੀ ਲਾਉਣ ਗਏ, ਤੁਹਾਡੇ ਬਹੁਤ ਸਤਿਕਾਰ ਕਰਦੇ ਤੁਹਾਡੀ ਆਸਥਾ ਦਾ, ਪਰ ਤੁਹਾਡੇ ਵੀਰ ਤੁਹਾਡੇ ਭੈਣਾਂ, ਸਾਡੇ ਵੀਰ ਸਾਡੀਆਂ ਭੈਣਾਂ ਦੀਆਂ ਮੌਤਾਂ ਦੀ ਗਿਣਤੀ ਕਾਫੀ ਹੋਰ ਹੋਊਗੀ।
ਗੁਆਚਿਆਂ ਦੀ ਗਿਣਤੀ ਕਾਫੀ ਹੋਰ ਹੋਊਗੀ। ਜੋ ਕੁਝ ਉੱਥੇ ਵਾਪਰ ਗਿਆ, ਸਰਕਾਰਾਂ ਨੇ ਪਰਦਾ ਪਾ ਲਿਆ। ਤੁਸੀਂ ਵੀ ਭੁੱਲ ਜਾਣਾ, ਅਸੀਂ ਵੀ ਭੁੱਲ ਜਾਣਾ, ਪਰ ਜਿਨ੍ਹਾਂ ਦੇ ਜੀਅ ਵਿਛੜ ਗਏ ਉਹਨਾਂ ਨੇ ਕਦੇ ਭੁੱਲਣਾ ਨਹੀਂ। ਤੇ ਮਹਾਂਕੁੰਭ ਦਾ ਇੱਕ ਇਹ ਵੀ ਸੱਚ ਹੈ ਜਿਹੜਾ ਲੁਕਵਾਂ ਸੱਚ, ਇਹ ਮੇਰਾ ਖਿਆਲ ਹੈ ਵੀ ਕਈ ਦਹਾਕਿਆਂ ਤੱਕ ਉਹਨਾਂ ਨੂੰ ਚੇਤੇ ਰਹਿਣਾ ਜਿਨ੍ਹਾਂ ਨੇ ਆਪਦੇ ਪਿੰਡੇ ਦੇ ਉੱਤੇ ਸਾਰੀ ਉਮਰ ਪੀੜ ਹੰਢਾਉਣੀ ਹੈ।